ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਦੁਪਹਿਰ ਤੋਂ ਲੈ ਕੇ ਸ਼ਾਮ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਪੰਜਾਬ ਦੇ ਕੀ ਹਾਲਾਤ ਨੇ ਮੌਸਮ ਦੇ, ਕਿਉਂਕਿ ਜਿਸ ਹਿਸਾਬ ਨਾਲ ਅਲਰਟ ਜਾਰੀ ਹੁੰਦੇ ਦਿਖਾਈ ਦੇ ਰਹੇ ਨੇ, ਪਰ ਕੋਈ ਵੱਡੀ ਕਾਰਵਾਈ ਪੰਜਾਬ ਦੇ ਵਿੱਚ ਪੈਂਦੀ ਦਿਖਾਈ ਨਹੀਂ ਦੇ ਰਹੀ। ਹਵਾ ਦੀ ਗੱਲ ਕਰੀਏ, ਸਿਰਫ ਹਵਾ ਦੇ ਨਾਲ ਹਲਕੀ ਫੁਲਕੀ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ, ਪਰ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੌਸਮ ਖੁਸ਼ਕ ਅਤੇ ਡਰਾਈ ਬਣਿਆ ਹੋਇਆ ਦਿਖਾਈ ਦੇ ਰਿਹਾ ਜੀ, ਜਿਸ ਦੇ ਨਾਲ ਕਿ ਹੁੰਮਸ ਦੇ ਹਾਲਾਤ ਦੁਬਾਰਾ ਤੋਂ ਪੰਜਾਬ ਦੇ ਵਿੱਚ ਬਣ ਚੁੱਕੇ ਨੇ। ਗੱਲ ਕਰ ਲਈਏ, ਸਵੇਰ ਦੇ ਵੇਲੇ ਹਲਕੀ ਫੁਲਕੀ ਬੱਦਲਵਾਈ ਦਿਖਾਈ ਦੇ ਰਹੀ ਸੀ, ਪਰ ਜਿਸ ਦਾ ਕੋਈ ਵੱਡਾ ਅਸਰ ਪੂਰੇ ਪੰਜਾਬ ਦੇ ਵਿੱਚ ਦਿਖਾਈ ਨਹੀਂ ਦਿੱਤਾ। ਸਿਰਫ ਹਿਮਾਚਲ ਦੇ ਨਾਲ ਲੱਗਦੀ ਮਾ ਦੁਆਬੇ ਦੀ ਬੈਲਟ ਵਿੱਚ ਕਿਣਮਣ ਕਣੀਆਂ ਹੋਈਆਂ ਨੇ ਸਵੇਰ ਦੇ ਵੇਲੇ, ਪਰ ਉਸ ਤੋਂ ਇਲਾਵਾ ਕੋਈ ਵੀ ਵੱਡੀ ਕਾਰਵਾਈ ਮੀਂਹ ਦੀ ਪਿਛਲੇ ਕੁਝ ਦਿਨਾਂ ਤੋਂ ਦਿਖਾਈ ਨਹੀਂ ਦੇ ਰਹੀ। ਹਰ ਰੋਜ਼ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੁੰਦੇ ਨੇ ਕਿ ਇਸ ਤਰੀਕ ਨੂੰ ਇੰਨਾ ਮੀਂਹ ਪਵੇਗਾ, ਭਾਰੀ ਮੀਂਹ ਹੈ, ਇਹ ਹੈ, ਉਹ ਹੈ, ਪਰ ਕੋਈ ਵੀ ਵੱਡੀਆਂ ਕਾਰਵਾਈਆਂ ਨਾ ਹੋਣ ਦੇ ਕਾਰਨ ਸਾਡੇ ਦਰਸ਼ਕ ਵੀਰ ਵੀ ਕਿਤੇ ਨਾ ਕਿਤੇ ਦੁਖੀ ਹੁੰਦੇ ਦਿਖਾਈ ਦੇ ਰਹੇ ਨੇ ਤਾਜ਼ਾ ਮੌਸਮ ਤੋਂ। ਪਰ ਇੱਕ ਆਪਾਂ ਗੱਲ ਕਰੀਏ ਅਲਰਟ ਸਿਸਟਮ ਦੀ, ਤਾਂ ਅਲਰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੱਦਲਵਾਈ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ, ਜੋ ਕਿ ਹੌਲੇ ਕੁਝ ਘੰਟਿਆਂ ਦੇ ਵਿੱਚ ਮਾਝੇ ਮਾਲਵੇ ਨੂੰ ਕਵਰ ਕਰਦਾ ਹੋਇਆ ਦਿਖਾਈ ਦੇ ਰਿਹਾ। ਸ਼ਾਮ ਦੇ ਵੇਲੇ ਤੱਕ ਇਹ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਪਹਿਲੇ ਤੌਰ ਤੇ ਮਾਲਵੇ ਨੂੰ ਤੇ ਥੋੜ੍ਹੀ ਦੇਰ ਬਾਅਦ ਮਾਝੇ ਨੂੰ ਤੇ ਸੈਂਟਰਲ ਪੰਜਾਬ ਨੂੰ ਕਵਰ ਕਰੇਗਾ, ਜੋ ਕਿ ਰਾਤ ਦੇ ਵੇਲੇ ਤੱਕ ਇਸ ਦੀ ਆਉਣ ਦੀ ਉਮੀਦ ਹੈ। ਪਰ ਅਗਰ ਗੱਲ ਕਰੀਏ, ਸਵੇਰ ਤੋਂ ਲੈ ਕੇ ਹੁਣ ਤੱਕ ਮੌਸਮ ਡਰਾਈ ਬਣਿਆ ਹੋਇਆ ਸੀ, ਤਾਪਮਾਨ ਤਾਪਮਾਨ ਕਾਫੀ ਵੱਧ ਚੁੱਕੇ ਨੇ, ਹੁੰਮਸ ਵਰਗਾ ਮਾਹੌਲ ਹੈ ਜੀ, ਤੇ ਸ਼ਾਮ ਵੇਲੇ ਤੱਕ ਕੋਈ ਕਾਰਵਾਈ ਪੰਜਾਬ ਦੇ ਵਿੱਚ ਮੀਂਹ ਦੀ ਪੈਂਦੀ ਦਿਖਾਈ ਨਹੀਂ ਦੇ ਰਹੀ। ਲੋਕਾਂ ਨੂੰ ਇਸੇ ਤਰੀਕੇ ਨਾਲ ਗਰਮੀ ਦਾ ਸਾਹਮਣਾ ਕਰਨਾ ਪਵੇਗਾ। ਅਗਰ ਰਾਤ ਦੀ ਕੋਈ ਵੀ ਅਪਡੇਟ ਨਵੀਂ ਹਾਜ਼ਰ ਹੋਵੇਗੀ ਤਾਂ ਚੈਨਲ ਤੇ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਲਿਖ ਦਿਓ ਜੀ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।